mohali ਪੁਲਿਸ ਨੇ ਬੀਤੇ ਦਿਨ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਹ ਤਿੰਨੇ ਨੌਜਵਾਨ ਜਿਹੜੇ ਆ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਕਿਸੇ ਕੋਲੋਂ ਐਕਟਿਵਾ ਲੁੱਟ ਲਿਆ, ਕਿਸੇ ਕੋਲੋਂ ਗੱਡੀ ਲੁੱਟ ਲਈ ਤੇ ਬਾਅਦ ਚੋਂ ਇਹ ਕਰਦੇ ਕੀ ਸੀਗੇ ਵੀ ਜਿੱਦਾਂ ਬੰਦਾ ਸਵੇਰੇ ਘਰੋਂ ਨਿਕਲਦਾ ਤੇ ਸ਼ਾਮ ਨੂੰ ਵਾਪਸ ਘਰ ਚਲਾ ਜਾਂਦਾ, ਇਹ ਬਿਲਕੁਲ ਉਸੇ ਤਰਜ਼ ਦੇ ਉੱਤੇ ਤਿੰਨੋਂ ਜਾਣੇ ਜਿਹੜੇ ਆ ਕੰਮ ਕਰਦੇ ਸੀਗੇ। ਇਹ ਸਵੇਰੇ ਬੱਸ ਦੇ ਉੱਤੇ fazilka ਤੋਂ mohali ਆ ਜਾਂਦੇ ਸੀਗੇ। ਉੱਥੇ ਇਹਨਾਂ ਨੇ ਇੱਕ ਪੀਜੀ ਲਿਆ ਹੋਇਆ ਸੀਗਾ। ਵਿਉਂਤਬੰਦੀ ਕਰਦੇ ਸੀਗੇ ਵੀ ਕਿਹੜੇ ਇਲਾਕੇ 'ਚ ਵਾਰਦਾਤ ਕਰਨੀ ਆ, ਉੱਥੇ ਵਾਰਦਾਤ ਕਰਦੇ ਸੀਗੇ ਤੇ ਬਾਅਦ ਚੋਂ ਸ਼ਾਮ ਨੂੰ ਜਿਹੜਾ ਇਹਨਾਂ ਨੇ ਲੁੱਟ ਦਾ ਸਮਾਨ ਹੁੰਦਾ ਸੀ, ਇਹ ਗੱਡੀਆਂ ਤੇ ਐਕਟਿਵਾ ਜ਼ਿਆਦਾ ਲੁੱਟਦੇ ਸੀਗੇ, ਉਹ ਲੈ ਕੇ ਸ਼ਾਮ ਨੂੰ fazilka ਚਲੇ ਜਾਂਦੇ ਸੀ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਬੜੀ ਹੈਰਾਨੀ ਹੋਈ ਕਿ ਇਹ ਤਿੰਨ ਨੌਜਵਾਨ ਜਿਹੜੇ ਆ, ਜਿਨ੍ਹਾਂ ਵਿੱਚੋਂ ਦੋ ਸਕੇ ਭਰਾ ਤੇ ਇੱਕ ਇਹਨਾਂ ਦਾ ਸਾਥੀ ਆ, ਇਹਨਾਂ ਵਿੱਚੋਂ ਜਿਹੜਾ ਇਸ ਪੂਰੇ ਗਰੁੱਪ ਦਾ ਮਾਸਟਰਮਾਈਂਡ ਆ, ਉਹ ਆ ਇਸ਼ਮੀਤ ਸਿੰਘ। ਇਹ ਜਿਹੜਾ ਇਸ਼ਮੀਤ ਸਿੰਘ ਆ, ਇਹ ਦਰਅਸਲ agniveer ਆ। ਇਹ agniveer ਸਿਪਾਹੀ ਆ। 2022 ਦੇ ਵਿੱਚ ਇਹਨੇ agniveer ਯੋਜਨਾ ਦੇ ਤਹਿਤ ਨੌਕਰੀ ਜੁਆਇਨ ਕੀਤੀ ਸੀ ਤੇ ਅੱਜ ਕੱਲ੍ਹ ਪੱਛਮੀ ਬੰਗਾਲ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਿਹਾ ਸੀਗਾ। 2 ਕੁ ਮਹੀਨੇ ਪਹਿਲਾਂ ਇਹ 1 ਮਹੀਨੇ ਦੀ ਛੁੱਟੀ ਲੈ ਕੇ ਜਿਹੜਾ ਆਇਆ ਤੇ ਮੁੜ ਕੇ ਗਿਆ ਹੀ ਨਹੀਂ। ਇਹਨੂੰ ਲੱਗਾ ਵੀ ਆਹ ਕੰਮ ਬਹੁਤ ਵਧੀਆ, ਸਵੇਰੇ ਬੱਸ ਤੇ ਬੈਠੋ fazilka ਤੋਂ mohali ਆ ਜਾਓ। ਇੱਥੇ ਇੱਕ ਪੀਜੀ ਕਿਰਾਏ ਤੇ ਲਿਆ ਹੋਇਆ ਸੀ, ਉੱਥੇ ਬੈਠ ਕੇ ਸਲਾਹ ਬਣਾ ਲੈਂਦੇ ਸੀ ਇਹ, ਇਹਦਾ ਭਰਾ ਪ੍ਰਭਪ੍ਰੀਤ ਤੇ ਨਾਲ ਜਿਹੜਾ ਬਲਕਰਨ ਸਿੰਘ, ਵੀ ਲੁੱਟਣਾ ਕਿਹਨੂੰ ਆ। ਕਦੀ ਗੱਡੀ ਲੁੱਟ ਲਈ, ਕਦੀ ਐਕਟਿਵਾ ਲੁੱਟ ਲਈ ਤੇ ਸ਼ਾਮ ਨੂੰ ਉਹਦਾ ਨੰਬਰ ਪਲੇਟ ਬਦਲਿਆ ਤੇ ਵਾਪਸ fazilka ਚਲੇ ਗਏ। ਹੁਣ ਹੈਰਾਨੀ ਦੀ ਗੱਲ ਇਹ ਆ ਵੀ ਇਹ ਜਿਹੜਾ agniveer ਆ, ਜਿਹਦੇ ਕੋਲੋਂ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ, 315 ਬੋਰ ਦਾ ਇੱਕ ਜਿਹੜਾ ਦੇਸੀ ਕੱਟਾ ਬਰਾਮਦ ਹੋਇਆ, ਇਹ ਇਹਨੇ ਕਾਨਪੁਰੋਂ ਲਿਆ। ਜਦੋਂ ਇਹ ਪੱਛਮੀ ਬੰਗਾਲ ਤੋਂ ਵਾਪਸ ਤੁਰਿਆ ਪੰਜਾਬ ਵੱਲ ਨੂੰ, ਤਾਂ ਉਸੇ ਦੌਰਾਨ ਜਿਹੜਾ ਇਹਨੇ ਕਾਨਪੁਰ ਤੋਂ, ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਜ਼ਿਲ੍ਹਾ, ਉੱਥੋਂ ਇਹਨੇ 315 ਬੋਰ ਦਾ ਇੱਕ ਦੇਸੀ ਕੱਟਾ ਜਿਹੜਾ ਉਹ ਵੀ ਖਰੀਦਿਆ। ਹੁਣ ਸਵਾਲ ਇਹ ਹੁੰਦਾ ਵੀ ਇੱਕ ਪਾਸੇ ਤਾਂ ਆਪਾਂ agniveer ਸਿਪਾਹੀ ਜਿਹੜੇ ਆ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ ਵੀ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀ ਨੌਕਰੀ ਜਿਹੜੀ ਆ ਇਹ ਲੰਮਾ ਸਮਾਂ ਹੋ ਜਾਣੀ ਚਾਹੀਦੀ ਆ, 4 ਸਾਲ ਤੱਕ ਉਹਨਾਂ ਨੂੰ ਨੌਕਰੀ ਦਿੱਤੀ ਜਾਂਦੀ ਆ। agniveer ਜਿਹੜੇ ਆ ਇਹਨਾਂ ਨੂੰ ਪੂਰੀ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ, ਜਦੋਂ ਫਿਰ ਇਹਨਾਂ ਨੂੰ ਬਾਰਡਰਾਂ ਤੇ ਭੇਜ ਦਿੱਤਾ ਜਾਂਦਾ ਤਾਂ ਉੱਥੇ ਇਹਨਾਂ ਕੋਲੋਂ ਮੁਕਾਬਲਾ ਨਹੀਂ ਹੁੰਦਾ, ਇਹ ਸ਼ਹੀਦ ਹੋ ਜਾਂਦੇ ਆ, ਜਾਂ ਇਹਨਾਂ ਦੇ ਉੱਤੇ ਵਰਕਲੋਡ ਇੰਨਾ ਹੁੰਦਾ, ਪ੍ਰੈਸ਼ਰ ਇੰਨਾ ਹੁੰਦਾ ਵੀ ਇਹ ਕਿਸੇ ਕੇਸਿਸ ਦੇ ਵਿੱਚ ਖੁਦਕੁਸ਼ੀਆਂ ਕਰ ਲੈਂਦੇ ਆ। ਤੇ ਦੂਜੇ ਕੇਸਿਸ ਦੇ ਵਿੱਚ ਤੁਸੀਂ ਆਹ ਦੇਖੋ ਕਿ ਇਹ ਜਿਹੜਾ ਇਸ਼ਮੀਤ ਸਿੰਘ ਇਸ਼ੂ ਆ, ਜਿਹਦੀ ਉਮਰ 22 ਸਾਲ ਦੱਸੀ ਜਾਂਦੀ ਆ, ਇਹ ਬੜਾ ਸੋਹਣਾ ਜੀ ਲੁੱਟੀਆਂ ਖੋਹਾਂ ਦੀਆਂ ਜਿਹੜੀਆਂ ਵਾਰਦਾਤਾਂ ਉਹਨੂੰ ਅੰਜਾਮ ਦੇਈ ਜਾਂਦਾ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੀ ਬੜੀ ਹੈਰਾਨ ਆ ਵੀ ਇੱਕ ਜਿਹੜਾ ਸ਼ਖਸ ਮੁਲਾਜ਼ਮ ਆ ਉਹ ਇਦਾਂ ਦੇ ਕੰਮ ਕਰ ਰਿਹਾ। ਇਹ ਤੋਂ ਪਹਿਲਾਂ ਵੀ ਕਈ ਵਾਰ ਜਿਹੜੇ ਆ ਉਹ ਕੁਝ ਇਦਾਂ ਦੇ ਫੋਰਸਿਸ ਦੇ ਜਿਹੜੇ ਬੰਦੇ ਸੀਗੇ, ਖਾਸ ਤੌਰ ਤੇ ਪੰਜਾਬ ਪੁਲਿਸ ਦੇ ਆ ਹਾਲ ਹੀ ਦੀਆਂ ਘਟਨਾਵਾਂ ਨੇ ਵੀ ਬੰਦੇ ਜਿਹੜੇ ਆ ਚਿੱਟਾ ਵੇਚਦੇ ਫੜੇ ਗਏ, ਜੇਲ੍ਹ ਦੇ ਵਿੱਚ ਚਿੱਟਾ ਸਪਲਾਈ ਕਰਦੇ ਫੜੇ ਗਏ। ਤੇ ਹੁਣ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ fazilka ਦੇ ਤਿੰਨ ਨੌਜਵਾਨ ਸੀਗੇ, ਉੱਥੋਂ ਤੁਰਦੇ ਸੀਗੇ, ਸਵੇਰੇ ਘਰੋਂ ਤੁਰੇ, ਸ਼ਾਮ ਨੂੰ ਵਾਪਸ ਘਰ, ਜਿਹੜੀ ਚੀਜ਼ ਹੱਥ ਲੱਗੀ ਲੁੱਟ ਲਈ, ਨੰਬਰ ਪਲੇਟ ਬਦਲੀ ਤੇ ਵਾਪਸ ਘਰ ਨੂੰ ਲੈ ਗਏ। ਹੁਣ ਇਹ ਕਿਹਨੂੰ ਵੇਚਦੇ ਸੀ, ਇਹ ਪੂਰਾ ਨੈਕਸਸ ਜਿਹੜਾ ਇਹ ਪੁਲਿਸ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕਰੇਗੀ। ਪਰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਹੜਾ ਇੱਕ agniveer ਯੋਜਨਾ ਜਿਹੜਾ ਰੁਜ਼ਗਾਰ ਮਿਲਿਆ ਹੋਇਆ, ਉਹਦੇ ਲੈ ਕੇ ਬਹੁਤ ਸਾਰੇ ਚੈਨਲਸ ਜਿਹੜੇ ਆ ਇਹਨਾਂ ਦੀ ਪੁਸ਼ਤ ਪਨਾਈ ਕਰਦੇ ਆ ਵੀ ਇਹਨਾਂ ਮੁੰਡਿਆਂ ਦੇ ਨਾਲ ਧੱਕਾ ਹੋ ਰਿਹਾ, ਇਹ ਯੋਜਨਾ ਜਿਹੜੀ ਆ ਇਹ ਮੁੰਡਿਆਂ ਨੂੰ ਐਕਸਪਲੋਇਟ ਕਰ ਰਹੀ ਆ। ਪਰ ਦੂਜੇ ਪਾਸੇ ਜੇ ਤੁਸੀਂ ਭਰਤੀ ਹੋ ਗਏ ਹੋ, ਦੇਸ਼ ਦੀਆਂ ਸੇਵਾਵਾਂ ਦੇ ਰਹੇ ਹੋ, ਤਾਂ ਚੰਗੇ ਢੰਗ ਤਰੀਕੇ ਦੇ ਨਾਲ ਦਿਓ, ਕੋਈ ਬਦਨਾਮੀ ਆਪਣੇ ਪੱਲੇ ਨਾ ਪਾਓ। ਉਹਦਾ ਕਾਰਨ ਇਹ ਆ ਵੀ ਤਾਂ ਜੋ ਤੁਹਾਡੀ ਪੁਸ਼ਤ ਪਨਾਈ ਜਿਹੜੀ ਆ ਉਹ ਕੀਤੀ ਜਾ ਸਕੇ, ਲੋਕ ਤੁਹਾਡੇ ਵੱਲ ਦੀ ਗੱਲ ਜਿਹੜੀ ਆ ਕਰ ਸਕਣ। ਪਰ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਣਗੀਆਂ ਤਾਂ ਖਬਰ ਤਾਂ ਜਿਹੜੀ ਆ ਉਹ ਸੱਚ ਹੀ ਦੱਸਣੀ ਪਊਗੀ। ਹੁਣ ਜਿੱਦਾਂ ਇਸ ਕੇਸ ਦੇ ਵਿੱਚ ਇਹ fazilka ਦੇ ਰਹਿਣ ਵਾਲੇ ਸੀ, mohali ਲੁੱਟਾਂ ਖੋਹਾਂ ਕਰਦੇ ਸੀ, ਹੁਣ ਪੁਲਿਸ ਨੇ ਫੜ ਲਏ ਆ, ਮੁਕੱਦਮੇ ਦਰਜ ਆ। ਵੇਖੋ ਹੁਣ ਇਹਨਾਂ ਦੇ ਉੱਤੇ ਅਗਲੀ ਸਖਤ ਕਾਰਵਾਈ ਕਿਹੜੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ।
Subscribe to Oneindia channel and never miss an update.